ਵੀਰ ਜੀ, Sonu Randhawa dairy farm ਤੇ ਵੀਰ ਜੀ ਤੁਹਾਡਾ ਸਵਾਗਤ ਆ ਜੀ। ਅੱਜ ਭਾਜੀ ਤੁਹਾਨੂੰ ਦੋ ਕੁ ਝੋਟੀਆਂ ਦੀ ਵੀਡੀਓ ਵਿਖਾਲਣ ਲੱਗੇ ਆ। ਨਾਲ ਦੀ ਨਾਲ ਹੀ ਦੋ ਚਾਰ ਤਿਆਰ ਜਿੰਨੀਆਂ ਹੁੰਦੀਆਂ ਝੋਟੀਆਂ 10 ਤੋਂ 15 ਵਾ, ਝੋਟੀਆਂ ਟੌਪ ਤੋਂ ਟੌਪ ਆ ਭਾਜੀ। ਹੁਣ ਆਹ ਝੋਟੀ ਵੇਖੋ, ਪਹਿਲਾ ਸੂਆ, ਚਾਰ ਦੰਦ ਝੋਟੀ ਵੇਖੋ, ਤੁਹਾਨੂੰ ਖੋਲ ਕੇ ਵਿਖਾਉਂਦੇ ਆ ਵੀਰ ਜੀ। ਸੁਪਰ ਸੁਪਰ ਕੁਆਲਿਟੀ ਲੈਣੀ ਹੈ, ਕੁਆਲਿਟੀ ਨਹੀਂ ਮਾੜੀ ਲੈਣੀ, ਟੌਪ ਦੀਆਂ ਚੀਜ਼ਾਂ ਲੈ ਕੇ ਆਉਣੀਆਂ। ਝੋਟੀ ਕੋਲ 18 ਕਿਲੋ ਦੁੱਧ ਜੇ ਹੁਣ ਚੋਣ ਵਾਲਾ ਵੀਰ ਜੀ। ਵੇਖੋ ਮਹਾਰਾਜ ਦੀ ਕਿਰਪਾ ਦੇ ਨਾਲ ਥਣ ਲੇਵਾ ਚੈੱਕ ਕਰੋ ਭਾਜੀ। ਆਹ ਚੀਜ਼ਾਂ ਦਾ ਮੁੱਲ ਪੈਂਦਾ ਜੇ ਭਾਜੀ। ਆ ਜਾ ਪੁੱਤ ਓਏ। ਵੇਖੋ ਭਾਜੀ, ਸਿੰਗ ਸ਼ਿੰਗਾਰ, ਬਿਊਟੀ, ਜੱਤ, ਇਹਨਾਂ ਨੇ ਜੱਤ ਪਈ ਆ ਉੱਤੇ ਭਾਜੀ, ਮਾੜੀ ਚੀਜ਼ ਨਹੀਂ ਲੈਣੀ। ਦੁੱਧ ਭਾਜੀ, ਦੁੱਧ ਝੋਟੀ ਕੋ 18 ਕਿਲੋ ਹੁਣ ਚੋਣ ਵਾਲਾ ਜੇ। ਮੁੱਲ ਜਾਇਜ਼ ਭਾਅ ਬਿਲਕੁਲ ਆਪਣੇ ਹੋਣਗੇ ਭਾਜੀ। ਝੋਟੀ ਵੇਖੋ, ਵੇਖੋ ਭਾਜੀ, ਥਣ ਲੇਵਾ ਵਲੈਤਣਾ ਗਾਵਾਂ ਵਾਂਗੂ ਲੱਗਾ ਜੇ ਝੋਟੀ ਨੂੰ। ਵੱਡੀ ਵੇਖ ਲਓ ਝੋਟੀ, ਥਣ ਥੁਣ ਵੇਖ ਲਓ, ਬਹੁਤ ਥੋੜਾ ਜਿਹਾ ਹਨੇਰਾ ਹੋ ਗਿਆ। ਆਹ ਝੋਟੀ ਕੋ 16 ਕਿਲੋ ਦੁੱਧ ਜੇ, ਚਾਰ ਦੰਦ ਕੋ। ਚੱਲ ਪੁੱਤ, ਮਹਾਰਾਜ ਦੀ ਕਿਰਪਾ ਦੇ ਨਾਲ ਬਿਊਟੀ ਬਾਟੀ ਵੇਖ ਲਓ। ਥਣ ਨਹੀਂ ਜੇ ਇਹੋ ਜਿਹੇ ਲੱਗਦੇ ਜਿਹੋ ਜਿਹਾ ਮੱਝਾਂ ਨੂੰ ਥਣ ਝੋਟੀਆਂ ਨੂੰ ਲੱਗਾ ਵਾ। ਥਣ ਲੇਵੇ ਦੇ ਦਰਸ਼ਨ ਕਰੋ। ਦੇਖੋ ਭਾਜੀ, ਥਣ ਲੇਵਾ ਮੱਝਾਂ ਨੂੰ ਲੱਗਾ। ਅਰੇ ਪੁੱਤ ਨਾਗ ਮਾਰੇਗਾ। ਪਿੱਛੇ ਨੇੜੇ ਲਾ ਕੈਮਰਾ ਪੁੱਤ, ਵਿਖਾਲ ਦੇ ਪਿੱਛੇ ਥਣ ਲੇਵਾ ਵਿਖਾਲ। ਵੇਖੋ ਭਾਜੀ ਥਣ ਲੇਵਾ। ਗੱਲ ਕਰੀਏ ਤੇ ਸ਼ੋਅ 'ਚ ਖੜਨ ਵਾਲੀਆਂ ਮੱਝਾਂ ਵਾਂ ਝੋਟੀਆਂ, ਸ਼ੋਅ ਕੁਆਲਿਟੀ 'ਚ ਜਾਣ ਵਾਲੀਆਂ ਜੇ। ਵੱਡੀਆਂ ਮੱਝਾਂ, ਪੂਰੀਆਂ ਵੱਡੀਆਂ ਝੋਟੀਆਂ। ਚੱਲ ਵੇਖੋ ਭਾਜੀ, ਥਣ ਲੇਵਾ ਵਿਖਾਓ ਵੀਰ ਜੀ, ਇਹ ਹੁਣ ਵਿਖਾਓ, ਹਾਈਟ ਪਿੱਠ ਪੁੜਾ ਵਿਖਾਓ ਚੀਜ਼ਾਂ ਝੋਟੇ, ਸਿੰਗ ਸ਼ਿੰਗਾਰ, ਛੋਟਾ ਛੋਟਾ ਸਿੰਗ ਲੱਗਾ, ਥਣ ਲੇਵੇ ਦੀਆਂ ਪਲੇਅਰ ਜੇ। ਝੋਟੀਆਂ ਹੋਰ ਵੀ ਜ਼ਿਆਦਾ ਚੰਗੀਆਂ ਵਾ। ਇਹ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਭਾਜੀ ਝੋਟੀਆਂ ਫੇਰ ਵਿਖਾਵਾਂਗੇ। ਝੋਟੀਆਂ ਖਚਾ ਖਚ ਫਾਰਮ ਭਰਿਆ ਵਾ। ਹੁਣ ਦੋ ਕੁ ਝੋਟੀਆਂ ਦੀ ਵੀਡੀਓ ਤੁਹਾਨੂੰ ਵਿਖਾਲਤੀ ਆ। ਐਸ ਝੋਟੀ ਕੋ ਦੁੱਧ 18 ਕਿਲੋ, ਉਹਦੇ ਕੋਲ 16 ਕਿਲੋ ਆ। ਬਾਕੀ ਭਰਾ ਤੁਹਾਡੇ ਦਾ ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ। ਫੋਨ ਨੰਬਰ 9878894751 ਤੁਹਾਡੇ ਭਰਾ ਦਾ ਨੰਬਰ। ਆਓ ਬੋਰਡ ਦੀ ਫੋਟੋ ਖਿੱਚ ਲਓ ਇੱਕ ਰਾਂ, ਸਾਰੇ ਉੱਤੇ ਨੰਬਰ ਆਪਣਾ ਲਿਖਿਆ ਜੇ। ਬਾਕੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।